ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੇ ਜੋ ਸਮੱਸਿਆ ਹੈਗੀਆਂ ਬਿਜਲੀ ਬੋਰਡ ਵੱਲੋਂ, ਤੇ ਇੰਨੇ ਲੋਕੀ ਤੰਗ ਹੁੰਦੇ ਐ, ਜਿਹੜਾ ਹੱਦ ਤੋਂ ਬਾਹਰ ਤੰਗ ਹੁੰਦੇ। ਮਤਲਬ ਮੈਂ ਸਾਰੇ ਬਿਜਲੀ ਬੋਰਡ ਪ੍ਰਸ਼ਾਸਨ ਨੂੰ ਕਹਿੰਦਾ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜੋ ਵੀ ਸਾਡੇ ਚੰਗਰ ਇਲਾਕੇ ਦੀਆਂ ਸਮੱਸਿਆ ਹੈ, ਇਸ ਇਲਾਕੇ ਨੂੰ ਕੱਟ ਤਾਂ ਬਿਲਕੁਲ ਪਹਿਲਾਂ ਤੇ ਹੈ ਨਹੀਂ ਹੈਗਾ, ਪਰ ਜੋ ਇਸ ਸਰਕਾਰ ਨੇ ਸਾਨੂੰ ਕੱਟ ਦਿਖਾਇਆ ਹੈ ਕਿ ਨਾ ਲਗਾਇਆ ਹੈ, ਮਤਲਬ ਇਹ ਹੋਣਾ ਨਹੀਂ ਚਾਹੀਦਾ, ਮਤਲਬ ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਸ ਬਿਜਲੀ ਬੋਰਡ ਦਾ ਪੂਰਾ ਸੁਧਾਰ ਕੀਤਾ ਜਾਵੇ ਸਾਡੇ ਇਲਾਕੇ 'ਚ, ਤੇ ਜੋ ਵੀ ਦਰਖਤ ਕੱਟਣੇ ਵਾਲੇ ਹੈ, ਉਹਨਾਂ ਇੱਕ ਦਿਨ 'ਚ ਸਾਰੀਆਂ ਲਾਈਨਾਂ ਕਲੀਅਰ ਹੋ ਸਕਦੀਆਂ। ਸਾਨੂੰ ਬਹਾਨਾ ਤੀਏ ਦਿਨ ਲਾ ਦਿੰਦੇ ਜੀ ਵੀ ਦਰਖਤ ਕੱਟਿਆ ਕਰਦੇ ਜੀ, ਲਾਈਨਾਂ ਦੇ ਉੱਪਰ ਦਰਖਤ ਹੈ, ਤੀਏ ਦਿਨ ਲਾਈਟ ਕੱਟ ਦਿੰਦੇ, ਤੀਏ ਦਿਨ ਲਾਈਟ ਕੱਟ ਦਿੰਦੇ ਸਾਡੇ ਇਲਾਕੇ ਦੀ। ਮੈਂ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਇਹ ਬਿਜਲੀ ਦਾ ਸੁਧਾਰ ਚੰਗਰ ਇਲਾਕੇ ਦਾ ਜ਼ਰੂਰ ਜਲਦੀ ਤੋਂ ਜਲਦੀ ਹੋਣਾ ਚਾਹੀਦਾ। ਤੇ ਬਾਕੀ ਜੋ ਵੀ ਨਾ ਹੋਇਆ ਤੇ ਸੜਕ ਤੇ 2 ਦਿਨ ਬਾਅਦ, ਜੋ ਪੱਤਰਕਾਰ ਨੇ ਦੱਸਿਆ ਹੀ ਹੈ, 2 ਦਿਨ ਕੇ ਬਾਅਦ ਪੂਰਾ ਚੰਗਰ ਇਲਾਕਾ ਇਕੱਠਾ ਹੋਊਗਾ ਤੇ ਰੋਡ ਜਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਕਿਹੜੀ ਗਲਤੀ ਕਰ ਰਹੇ ਤੇ ਸਾਨੂੰ ਕਿਹੜਾ ਕੁਝ ਨਹੀਂ ਕਰਨਾ ਚਾਹੀਦਾ। ਸੋ ਹੁਣ ਸਾਡੀ ਗੱਲ ਹੁੰਦੀ ਸੀ, ਕਿਉਂਕਿ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਕੱਟ ਲਾਏ। ਜਦੋਂ ਇਹ ਬੋਧ ਸਿੰਘ ਰਾਣੇ ਨੇ ਜਾਂ ਕਿਸੇ ਹੋਰ ਬੰਦੇ ਨੇ ਆਪਣੀ ਆਵਾਜ਼ ਇਹਨਾਂ ਦੇ ਅਫਸਰ ਸਾਹਿਬਾਨਾਂ ਤੱਕਰ ਜਾਂ ਡੀਸੀ ਸਾਹਿਬ ਨੂੰ ਜਾਂ ਕਿਸੇ ਤੱਕਰ ਪਹੁੰਚਾਈ, ਤੇ ਹੁਣ ਇਹ ਇੱਕਦਮ ਸਤਰਕ ਹੋ ਗਏ। ਇਹਨਾਂ ਨੇ ਹੁਣ ਕੱਲ੍ਹ ਦੇ ਨੇ ਕੋਈ ਵੀ 1 ਮਿੰਟ ਵੀ ਅੱਜ ਕੋਈ ਕੱਟ ਨਹੀਂ ਲਾਇਆ। ਸੋ ਮੇਰੀ ਬੇਨਤੀ ਹੈ, ਜਿੰਨੇ ਵੀ ਮੇਰੇ ਵੀਰ ਇੱਥੇ ਆਵਾਜ਼ ਸੁਣਦੇ ਆ, ਸਾਰੇ ਆਪਣੀਆਂ ਦੁਕਾਨਾਂ ਛੱਡ ਕੇ ਇਸ ਧਰਨੇ 'ਚ ਆਓ ਤੇ ਇਸ ਧਰਨੇ ਦੀ ਜਿਹੜੀ ਛਾਂ
ਚੰਗਰ ਇਲਾਕੇ ਦੇ ਪਿੰਡਾਂ ਨੇ ਮਿਲ ਕੇ, ਜਿਵੇਂ ਬਰੂਵਾਲ, ਦਬੂੜ, ਚੀਕਣਾ, ਮੋੜਾ, ਦੇਹਣੀ, ਦਬੂੜ, ਸਾਰੇ ਇਕੱਠੇ ਹੋ ਕੇ ਕਿ ਜੋ ਤਕਰੀਬਨ 15 ਕੁ ਦਿਨਾਂ ਤੇ ਬਹੁਤ ਹੀ ਬਿਜਲੀ ਦੇ ਕੱਟ ਲੱਗ ਰਹੇ। ਕੱਟ ਕੋਈ ਪਹਿਲੇ ਕੋਈ ਮਿੰਟਾਂ ਦੇ ਕੱਟ ਹੁੰਦੇ ਤੇ ਪੁਰਾਣੇ ਪਹਿਲੇ ਸਮੇਂ, ਇਹ ਘੰਟਿਆਂ ਦੇ ਆ, ਕਦੀ 3 ਘੰਟੇ, 2 ਘੰਟੇ, 4 ਘੰਟੇ, ਕਿਉਂਕਿ ਬਹੁਤ ਲੋਕ ਪਰੇਸ਼ਾਨ ਹੈ। ਕਈਆਂ ਘਰਾਂ ਦੇ ਵਿੱਚ ਮਰੀਜ਼ ਪਏ ਆ ਬਜ਼ੁਰਗ, ਉਹਨਾਂ ਦਾ ਰਹਿਣਾ ਔਖਾ ਹੈ। ਫਿਰ ਆਹ ਨਾਲ ਸਕੂਲ ਹੈ, ਜਿਵੇਂ ਸਕੂਲ ਦੇ ਵਿੱਚ ਬੱਚਿਆਂ ਦੀ ਸਟਰੈਂਥ ਹੈ, ਉਹ ਇੱਕ ਕਮਰੇ ਦੇ ਵਿੱਚ ਜ਼ਿਆਦਾ ਹੈ। ਜਦੋਂ ਬਿਜਲੀ ਚੱਲ ਗਈ ਤੇ ਬੱਚਿਆਂ ਨੇ ਅੰਦਰ ਪੜ੍ਹਾਈ ਕਿਵੇਂ ਕਰਨੀ? ਕਈਆਂ ਨੂੰ, ਬੱਚਿਆਂ ਨੂੰ ਤਾਂ ਚੱਕਰ ਵੀ ਆਏ ਹੈ। ਇਸ ਕਰਕੇ ਕੋਈ ਵੱਡੀ ਘਟਨਾ ਵੀ ਹੋ ਸਕਦੀ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਤੇ ਐਸੇ ਬਿਜਲੀ ਬੋਰਡ ਨੂੰ ਬੇਨਤੀ ਕਰਦਾ, ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕੇ ਦੇ ਸਰਕਲ ਦੇ ਮੈਂ ਪ੍ਰਧਾਨ ਦੇ ਹੋਣ ਨਾਤੇ ਸੇਵਾਦਾਰ ਵਜੋਂ ਬੇਨਤੀ ਕਰਦਾ ਕਿ ਸਾਡੇ ਇਲਾਕੇ ਵੱਲ ਜਿਹੜਾ ਇਹ ਇਸ ਰੋਗ ਤੋਂ ਮੁਕਤ ਕੀਤਾ ਜਾਵੇ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਤਰ੍ਹਾਂ ਘਟਨਾ ਵਾਪਰੀ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਜ਼ਿੰਮੇਵਾਰ ਹੈ। ਅਸੀਂ ਉਹਦੇ ਖਿਲਾਫ ਗੱਡ ਕੇ ਫਿਰ ਜਿਹੜਾ ਹੈ ਫਿਰ ਉਹ ਅਸੀਂ ਜਿਹੜਾ ਕਿ ਆਪਣਾ ਸਟੈਪ ਚੱਕਾਂਗੇ।
ਫਿਰ ਇਸ ਕਰਕੇ ਅੱਜ ਅਸੀਂ ਸ਼ਾਂਤਮਈ ਕਰਿਆ, ਜੇ ਇਹੀ ਹਾਲ ਰਿਹਾ ਤਾਂ ਇਲਾਕੇ ਦੇ ਲੋਕਾਂ ਨੇ ਮਿਲ ਕੇ ਅਸੀਂ ਸੜਕ ਰੋਕਾਂਗੇ। ਆ ਐਕਸੀਅਨ ਸਾਹਿਬ ਬਿਜਲੀ ਬੋਰਡ ਨੂੰ, ਜਿਹੜੇ ਸਾਡੇ ਇਲਾਕੇ ਦੇ ਆ। ਸੋ ਇੰਨੀ ਬੇਨਤੀ ਪ੍ਰਵਾਨ। ਇਹ ਅੱਜ ਕੋਈ ਪੋਲੀਟੀਕਲੀ ਕਿਸੇ ਦਾ ਨਹੀਂ ਹੈ। ਕਈ ਵਾਰੀ ਹੁੰਦਾ ਨਾ, ਇਹ ਜਿਹੜੇ ਕਿ ਮੌਜੂਦਾ ਸਰਕਾਰ ਹੁੰਦੀ ਉਹ ਕਰ ਦਿੰਦੇ। ਕੋਈ ਪੋਲੀਟੀਕਲ ਨਹੀਂ ਹੈ, ਕੋਈ ਕਾਂਗਰਸ ਨਹੀਂ, ਕੋਈ ਅਕਾਲੀ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਆਪ ਨਹੀਂ। ਇਹ ਕੇਵਲ ਦਾ ਕੇਵਲ ਲੋਕਾਂ ਦਾ ਕੱਟ ਸੀ, ਲੋਕ ਦੁਖੀਆਂ ਦਾ, ਵੀ ਯਾਰ ਲੋਕ ਤੰਗ ਹੁੰਦੇ, ਕੱਲ੍ਹ ਨੂੰ ਕੋਈ ਘਟਨਾ ਵਾਪਰ ਗਈ, ਜਿਸ ਘਰ ਦਾ ਇੱਕ ਬਜ਼ੁਰਗ ਵੀ ਚੱਲ ਗਿਆ ਤਾਂ ਉਹਦੇ ਘਰ ਦਾ ਤਾਂ ਚੌਕੀਦਾਰ ਗਿਆ, ਵੱਡਾ ਘਾਟਾ ਪੈਂਦਾ। ਇਸ ਕਰਕੇ ਬੇਨਤੀ ਹੈ, ਧਿਆਨ ਦਿੱਤਾ ਜਾਵੇ। ਤੁਸੀਂ ਆਪ ਹੀ ਤਾਂ ਬਿਜਲੀ ਨੂੰ ਸਾਰੇ ਲੋਕਾਂ ਨੂੰ ਲਾਤਾ, ਸਾਰੀ ਦੁਨੀਆ ਲੱਗ ਗਈ ਇਲੈਕਟ੍ਰਿਸਿਟੀ ਦੇ ਇਸ ਸੁੱਖ ਵਾਸਤੇ। ਸੋ ਇੰਨੀ ਬੇਨਤੀ ਪ੍ਰਵਾਨ, ਸਾਨੂੰ ਆਸ ਹੈ, ਪ੍ਰਸ਼ਾਸਨ ਵੀ ਆਇਆ, ਤਹਿਸੀਲਦਾਰ ਸਾਹਿਬ ਵੀ ਆਏ, ਸੀਆਈਡੀ ਵਾਲੇ ਵੀ, ਤੇ ਸਾਰੇ ਦੇ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ, ਭਾਈ ਤੁਸੀਂ ਉੱਪਰ ਤੱਕ ਗੱਲ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜਿਹੜੀ ਇਹ ਬਿਜਲੀ ਸਰਕਾਰ ਨੇ ਫ੍ਰੀ ਕੀਤੀ ਹੈ ਨਾ, ਇਹਦੇ ਨਾਲ ਤਾਂ ਬਿੱਲ ਲਾਣਾ ਚੰਗਾ ਤਾਂ ਇਹਨਾਂ ਨੂੰ। ਜੋ ਵੀ ਚਾਹੇ ਯੂਨਿਟ ਦੇ ਰੇਟ ਘਟਾਉਂਦੇ ਆ, ਕੁਛ ਕਰਦੇ, ਮਤਲਬ ਇਹ ਬਿਜਲੀ ਦਾ ਸਾਨੂੰ ਤਾਂ ਗਲਤ ਫਾਇਦਾ ਹੋ ਰਿਹਾ। ਇਸ ਜਿਹੜੀ ਬਿਜਲੀ ਲਾਈ ਹੈ ਨਾ, ਇਹਨੇ ਫ੍ਰੀ ਕੀਤੀ ਹੈ। ਜੋ ਅੱਜ ਦੀ ਸਥਿਤੀ ਹੈ ਜੋ ਬਿਜਲੀ ਬੋਰਡ ਦੀ, ਤੇ ਸਾਰਾ ਪੰਜਾਬ ਸਾਰਾ ਧਰਨਿਆਂ ਤੇ ਬੈਠਾ, ਸਾਰਾ ਸਰਕਾਰ ਦੇ ਖਿਲਾਫ ਸਾਰੇ ਡਿਪਾਰਟਮੈਂਟ ਬੈਠਾ ਬਿਜਲੀ ਬੋਰਡ ਦਾ। ਤੇ ਉਹਦੇ ਬਾਅਦ ਡਾਕਟਰਾਂ ਦੀਆਂ ਹੜਤਾਲਾਂ ਲਹਿਦੀਆਂ ਚੱਲਿਆ ਕਰਦੀਆਂ, ਉਹਦੇ ਬਾਅਦ ਮਾਸਟਰਾਂ ਦੀਆਂ ਲਹਿਦੀਆਂ ਹੜਤਾਲਾਂ ਚੱਲਿਆ ਕਰਦੀਆਂ। ਸਰਕਾਰ ਕੋਲ ਕੋਈ ਡਿਵੈਲਪਮੈਂਟ ਵਾਸਤੇ ਕੋਈ ਪੈਸਾ ਨਹੀਂ ਹੈਗਾ, ਇਹਨਾਂ ਦਾ ਦਿਵਾਲੀਆ ਨਿਕਲਿਆ ਵਾ ਇਸ ਵੇਲੇ ਤੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ। ਜੋ ਚੰਗਰ ਇਲਾਕੇ, ਸਾਡੇ ਅਨੰਦਪੁਰ ਇਲਾਕੇ ਵਿੱਚ ਕਦੀ ਵੀ ਬਿਜਲੀ ਦਾ ਕੱਟ ਨਹੀਂ ਲੱਗਿਆ, ਮਤਲਬ ਕਦੀ ਵੀ ਸਾਡੇ ਪਿਛਲੀਆਂ ਸਰਕਾਰਾਂ ਵੀ ਰਹੀਆਂ, ਅਕਾਲੀ ਦਲ ਦੀ, ਕਾਂਗਰਸ ਦੀ ਸਰਕਾਰ, ਕਦੀ ਸਾਡੇ ਚੰਗਰ ਇਲਾਕੇ ਨੂੰ ਕੱਟ ਨਹੀਂ ਬਿਜਲੀ ਦਾ ਲੱਗਿਆ। ਜੋ ਅੱਜ ਦੇ ਹਾਲਾਤ ਬਣੇ ਵੇ ਆ, ਗਰਮੀ ਦਾ ਇੰਨਾ ਮਤਲਬ ਲੋਕਾਂ ਦਾ ਬੁਰਾ ਹਾਲ ਹੈ ਕਿ ਨਾ, ਵੀ ਹੱਦ ਤੋਂ ਬਾਹਰ ਹੀ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚੈਨਲ ਰਾਹੀਂ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਨੂੰ ਤੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਦੇਖੋ, ਜਿਹੜਾ ਬਿਜਲੀ ਹੈ, ਸਾਡਾ ਲੋਕਾਂ ਦਾ ਇਹ ਮੁੱਢਲਾ ਅੰਗ ਬਣ ਗਿਆ, ਜਾਣੀ ਇਹ ਬਿਜਲੀ ਤੋਂ ਬਿਨਾਂ ਸਾਨੂੰ ਕੋਈ ਵੀ ਕਿਸੇ ਵੀ ਤਰੀਕੇ ਨਾਲ ਸਾਡਾ ਕੋਈ ਵੀ ਕੰਮ ਨਹੀਂ ਚੱਲ ਸਕਦਾ। ਭਾਵੇਂ ਅਸੀਂ ਜ਼ਿਮੀਂਦਾਰਾ ਲੈ ਲਈਏ, ਭਾਵੇਂ ਅਸੀਂ ਕੋਈ ਡਾਕਟਰੀ ਇਲਾਜ ਲੈ ਲਈਏ, ਚਾਹੇ ਕੋਈ ਦੁਕਾਨਾਂ ਦਾ ਕੰਮ ਹੈ, ਚਾਹੇ ਕੋਈ ਵੀ ਬਿਜ਼ਨਸ ਲੈ ਲਈਏ, ਉਹ ਸਾਰਾ ਕੰਮ ਸਾਡਾ ਬਿਜਲੀ ਨਾਲ ਚੱਲਣਾ ਹੈਗਾ। ਤੇ ਸਭ ਤੋਂ ਬੜੀ ਗੱਲ ਇਹ ਹੈ ਜੀ, ਇਹ ਜਿਹੜਾ ਸਾਡਾ ਚੰਗਰ ਏਰੀਆ ਏ, ਪਹਿਲਾਂ ਅਨੰਦਪੁਰ ਸਾਹਿਬ ਦੇ ਨਾਲ ਚੱਲਦਾ ਸੀਗਾ, ਸਾਡੇ ਇੱਥੇ ਕੱਟ ਨਹੀਂ ਲੱਗਦੇ ਤੇ, ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਨੇ ਸਾਨੂੰ ਇੰਨਾ ਕੁ ਪਰੇਸ਼ਾਨ ਕਰਤਾ, ਕਿਉਂਕਿ ਸਾਡੇ ਜੇ 24 ਘੰਟੇ ਆ ਤਾਂ 24 ਘੰਟੇ ਚੋਂ 9 ਘੰਟੇ ਇਹਨਾਂ ਦਾ ਬਿਜਲੀ ਦਾ ਕੱਟ ਹੁੰਦਾ।
ਤੇ ਜਦੋਂ ਇਹ ਪਰਮਿਟ ਲੈਂਦੇ ਤਾਂ ਵੀ ਇਹਨਾਂ ਦਾ 12-12 ਘੰਟੇ, 11-11 ਘੰਟੇ ਦਾ ਕੱਟ ਹੁੰਦਾ। ਇਹਦੇ ਵਿੱਚ ਸਾਡੇ ਬੱਚੇ, ਛੋਟੇ ਛੋਟੇ ਬੱਚੇ ਆ, ਉਹ ਪਰੇਸ਼ਾਨ ਹੁੰਦੇ, ਕੋਈ ਬਜ਼ੁਰਗ ਘਰੇ ਬਿਮਾਰ ਪਿਆ ਏ ਤੇ ਉਹ ਪਰੇਸ਼ਾਨ ਹੋ ਰਿਹਾ। ਤੇ ਇਹਨਾਂ ਨੂੰ ਕਿਸੇ ਦੀ ਕੋਈ ਵੀ ਗੱਲ ਨਾਲ ਇਹ ਸਹਿਮਤ ਨਹੀਂ ਹੁੰਦੇ ਵੀ ਕਿਉਂਕਿ ਜੇ ਇਹਨਾਂ ਕੋਲ ਅੱਜ ਅਸੀਂ ਮੰਨਦੇ ਆ ਵੀ ਇਹਨਾਂ ਕੋਲ ਮੁਲਾਜ਼ਮ ਘੱਟ ਹੈ, ਜੇ ਮੁਲਾਜ਼ਮ ਘੱਟ ਆ ਤਾਂ ਇਹ ਆਪਣੀ ਨਵੀਂ ਭਰਤੀ ਕਰਨ, ਚਾਹੇ ਠੇਕੇਦਾਰੀ ਸਿਸਟਮ 'ਚ, ਚਾਹੇ ਸਰਕਾਰੀ ਬੰਦੇ ਰੱਖਣ। ਜਦੋਂ ਪਿੰਡਾਂ ਦੇ ਲੋਕੀ ਇਹਨਾਂ ਨੂੰ ਇਹ ਵੀ ਗੱਲ ਕਹਿੰਦੇ ਆ ਵੀ ਜੇ ਤੁਹਾਡਾ ਕੋਈ ਕੰਮ ਅੜਦਾ ਏ ਤਾਂ ਅਸੀਂ ਤੁਹਾਨੂੰ ਇੱਕ ਦੋ ਬੰਦੇ ਜ਼ਰੂਰ ਦੇਵਾਂਗੇ, ਤੇ ਇਸ ਪਾਸੇ ਵੀ ਇਹ ਨਹੀਂ ਚੱਲਦੇ। ਪਰ ਫਿਰ ਸਾਨੂੰ ਕੁਛ ਇੱਦਾਂ ਦਾ ਲੱਗਦਾ ਕਿ ਜਿਹੜੀ ਸਰਕਾਰ ਹੈ, ਇਹ ਲੋਕਾਂ ਨੂੰ ਦੁਖੀ ਕਰਨ ਦੇ ਇਲਾਵਾ ਕੋਈ ਹੋਰ ਕੋਈ ਇਹਨਾਂ ਦੀ ਨੀਤੀ ਨਹੀਂ ਹੈ, ਠੀਕ ਹੈ ਨਾ ਜੀ? ਤੇ ਬਾਕੀ ਰਹਿ ਗਿਆ ਗੱਲ ਇਹਨਾਂ ਦਾ ਬਿਜਲੀ ਬੋਰਡ ਦਾ। ਬਿਜਲੀ ਬੋਰਡ ਹੈ, ਜੇ ਸਰਕਾਰ ਭਰਤੀ ਕਰੂਗੀ ਤਾਂ ਬਿਜਲੀ ਬੋਰਡ 'ਚ ਬੰਦੇ ਆਉਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਵੇਂ ਆਪਣੇ ਪਿੰਡ ਵਾਸੀਆਂ ਨੇ ਦੱਸਿਆ ਵੀ ਇੱਥੇ ਥੋੜ੍ਹੀ ਬਿਜਲੀ ਦੀ ਦਿੱਕਤ ਆਉਂਦੀ ਹੈ। ਇਹਨਾਂ ਦਾ ਜਿਹੜਾ ਸਿਸਟਮ ਸੀਗਾ ਪਹਿਲਾਂ, ਫੀਡਰ ਸਿਸਟਮ ਇੱਧਰ ਕੀਰਤਪੁਰ ਸਾਹਿਬ ਦਾ ਅੱਡ ਸੀਗਾ, ਜਿਹੜਾ ਹੁਣ ਕੁਝ ਪਿੰਡ ਆ ਜਿਹੜੇ ਕੀਰਤਪੁਰ ਆਹ ਆਪਣੇ ਭਰਤਗੜ੍ਹ ਦੇ ਨਾਲ ਜੋੜ ਦਿੱਤੇ ਗਏ ਆ, ਤੇ ਉੱਥੇ ਜਿਵੇਂ ਕੱਟ ਲੱਗਦਾ ਤਾਂ ਫਿਰ ਇਹਨਾਂ ਦੇ ਵੀ ਪ੍ਰੋਬਲਮ ਆਉਂਦੀ ਹੈ। ਇੱਕ ਤਾਂ ਅੱਜ ਵੈਸੇ ਹੀ ਸਾਰਾ ਕੁਝ ਹੁੰਦਾ ਬਿਜਲੀ ਨਾਲ ਹੈ, ਤੇ ਇਹਨਾਂ ਦੇ ਬਹੁਤ ਲੰਮੇ ਲੰਮੇ ਕੱਟ ਲੱਗ ਰਹੇ ਨੇ, ਤੇ ਇਹਨਾਂ ਦੇ ਕਹਿਣ ਮੁਤਾਬਕ ਬਿਜਲੀ ਬੋਰਡ ਇਹਨਾਂ ਦਾ ਮਤਲਬ ਸੁਣਵਾਈ ਨਹੀਂ ਕਰ ਰਿਹਾ ਹੈਗਾ, ਤੇ ਇਸ ਲਈ ਇਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਸੀ। ਤੇ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਇਹ ਜਿਹੜੀ ਇਹਨਾਂ ਦੀ ਦਰਖਾਸਤ ਹੈ ਉੱਤੇ ਤੱਕ ਪਹੁੰਚਾਵਾਂਗੇ ਤੇ ਜਲਦ ਤੋਂ ਜਲਦ ਇਹਦਾ ਆਪਾਂ ਕੋਈ ਹੀਲਾ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੀ ਸਮੱਸਿਆਵਾਂ ਆ ਰਹੀਆਂ ਉਹਦਾ ਹੱਲ ਹੋ ਸਕੇ ਤੇ ਲੋਕ ਆਪਣੇ ਕੰਮ ਕਾਰ ਚੰਗੀ ਤਰ੍ਹਾਂ ਕਰ ਸਕਣ।